ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਸਕੂਲ ਵਿੱਚ ਮੈਨੂੰ ਸਾਰੇ ਅਧਿਆਪਕ ਬੜਾ ਆਦਰ ਮਾਣ ਦਿੰਦੇ, ਮੇਰੇ ਮਿਹਨਤੀ ਮਿਲਣਸਾਰ ਸੁਭਾਅ ਤੇ ਮਿੱਠ ਬੋਲੜੀ ਜ਼ੁਬਾਨ ਕਾਰਨ। ਮੈਂ ਪੰਦਰਾਂ ਵਰ੍ਹਿਆਂ ਤੋਂ ਇਸ ਸਕੂਲ ਵਿੱਚ ਹੀ ਸਾਂ, ਪਰ ਕਦੇ ਵੀ ਕਿਸੇ ਨਾਲ ਅੱਜ ਤੱਕ ਉੱਚਾ ਨੀਵਾਂ ਬੋਲ ਕੇ ਨਹੀਂ ਸੀ ਵੇਖਿਆ। ਭਾਵੇਂ ਮੈਂ ਆਪਣੀ ਸੰਘਰਸ਼ਮਈ ਜ਼ਿੰਦਗੀ ਜੂਝ ਰਹੀ ਸੀ ਆਪਣੇ ਆਪ ਨਾਲ, ਆਪਣੇ ਹਾਲਾਤਾਂ ਨਾਲ, ਪਰ ਫਿਰ ਵੀ ਆਪਣਾ ਇਹ ਪਰਛਾਵਾਂ ਆਪਣੀ ਨੌਕਰੀ ਤੇ ਫਰਜ਼ਾਂ ਤੋਂ ਕੋਹਾਂ ਦੂਰ ਰੱਖਦੀ। ਇਹ ਸਕੂਲ ਸਦਾ ਹੀ ਮੇਰੀ ਹਰ ਖੁਸ਼ੀ, ਹਰ ਗਮੀ ਦਾ ਗਵਾਹ ਬਣਿਆ। ਸਕੂਲ ਦੀਆਂ ਕੰਧਾਂ, ਛੱਤਾਂ, ਇੱਥੋਂ ਤੱਕ ਕਿ ਰੁੱਖ ਵੀ ਮੈਨੂੰ ਆਪਣੇ ਸਾਹਾਂ 'ਚ ਸਾਹ ਭਰਦੇ ਨਜ਼ਰ ਆਉਂਦੇ। ਮੀਨੂ ਮੈਡਮ ਅਤੇ ਆਰਤੀ ਮੈਡਮ ਨਾਲ ਮੈਂ ਆਪਣਾ ਹਰ ਦੁੱਖ ਸੁੱਖ ਸਾਂਝਾ ਕਰ ਲੈਂਦੀ। ਮੀਨੂ ਮੈਡਮ ਭਾਵੇਂ ਮੈਥੋਂ ਦੋ ਚਾਰ ਸਾਲ ਹੀ ਵੱਡੇ ਸਨ, ਜਦੋਂ ਕਿ ਆਰਤੀ ਮੈਡਮ ਵਿੱਚ ਤਾਂ ਮੈਨੂੰ ਆਪਣੀ ਮਾਂ ਦੀ ਝਲਕ ਵੀ ਨਜ਼ਰ ਆਉਂਦੀ। ਭਾਵੇਂ ਜਦੋਂ ਮੇਰੀ ਮਾਂ ਕੁਲਜੀਤ ਦੀ ਮੌਤ ਹੋਈ, ਆਰਤੀ ਮੈਡਮ ਛੁੱਟੀ ਤੇ ਸਨ। ਉਹਨਾਂ ਦੀ ਧੀ ਦਾ ਵਿਆਹ ਸੀ, ਥੋੜ੍ਹੇ ਦਿਨਾਂ ਬਾਅਦ ਇਟਲੀ ਚਲੀ ਗਈ ਸੀ। ਆਰਤੀ ਮੈਡਮ ਵੀ ਮੈਨੂੰ ਆਪਣੀ ਧੀ ਹੀ ਸਮਝਦੇ, ਇਸ ਲਈ ਉਹ ਅਕਸਰ ਮੈਨੂੰ ਆਪਣੀ ਜ਼ਿੰਦਗੀ ਨਵੇਂ ਸਿਰਿਓਂ ਸ਼ੁਰੂ ਕਰਨ ਲਈ ਮਾਂ ਵਾਂਗੂ ਸਮਝਾਉਂਦੇ, ਪਰ ਮੈਂ ਹਰ ਵਾਰ ਟਾਲ ਮਟੋਲ ਕਰ ਜਾਂਦੀ ਤੇ ਅਤੀਤ ਦੇ ਪਰਛਾਵੇਂ ਹੇਠ ਆਪਣੀਆਂ ਰੀਝਾਂ ਨੂੰ ਦਬਾਉਣ ਦੇ ਅਸਫਲ ਯਤਨ ਕਰਦੀ ਰਹਿੰਦੀ। ਮੇਰੀ ਜਗਤਾਰ ਮਾਸਟਰ ਜੀ ਨਾਲ ਵੀ ਮੇਰੇ ਡੈਡੀ ਜੀ ਦਾ ਖਾਸ ਮਿੱਤਰ ਹੋਣ ਕਾਰਨ ਬਹੁਤ ਬਣਦੀ ਸੀ। ਜਦੋਂ ਜਗਤਾਰ ਮਾਸਟਰ ਜੀ ਦੇ ਪਿਆਰ ਭਰੇ ਅਸੀਸਾਂ ਲੱਦੇ ਮਿੱਠੇ ਬੋਲ ਸੁਣਦੀ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਮੇਰਾ ਪਿਓ ਮੇਰੇ ਸਾਹਮਣੇ ਖੜ੍ਹਾ ਮੇਰਾ ਸਿਰ ਪਲੋਸ ਮੈਨੂੰ ਲਾਡ ਲਡਾ ਰਿਹਾ ਹੋਵੇ। ਇੱਕ ਦਿਨ ਮੈਂ ਹਾਜ਼ਰੀ ਲਾ ਆਪਣੀ ਜਮਾਤ ਵਿੱਚ ਜਾ ਬੈਠੀ, ਪਰ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਸਟਾਫ ਰੂਮ ਦੀਆਂ ਆਵਾਜ਼ਾਂ ਅਜੇ ਵੀ ਮੇਰੇ ਕੰਨਾਂ ਵਿੱਚ ਗੂੰਜ ਰਹੀਆਂ ਹੋਣ। ਮੇਰੇ ਚਿਹਰੇ ਦੇ ਹਾਵ ਭਾਵ ਤੇਜ਼ੀ ਨਾਲ ਬਦਲ ਰਹੇ ਸਨ। ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੇ ਦਿਲ ਤੇ ਪਈਆਂ ਝਰੀਟਾਂ ਨੂੰ ਬੇਦਰਦੀ ਨਾਲ ਖੁਰਚਿਆ ਜਾ ਰਿਹਾ ਹੋਵੇ। ਮੇਰਾ ਜੀਅ ਕਰ ਰਿਹਾ ਸੀ ਕਿ ਮੈਂ ਉੱਥੋਂ ਕਿਧਰੇ ਦੂਰ ਭੱਜ ਜਾਵਾਂ, ਪਰ ਫੇਰ ਮੈਨੂੰ ਕਦੇ ਆਪਣੇ ਮਾਸੂਮ ਭਤੀਜੇ ਸ਼ਾਨੂ ਦਾ ਚਿਹਰਾ ਨਜ਼ਰ ਆਉਂਦਾ ਤੇ ਕਦੇ ਬੇਬੇ ਦੀਆਂ ਦੁਆਵਾਂ ਭਰੀਆਂ ਅੱਖਾਂ, ਤੇ ਫੇਰ ਮੈਂ ਉਹਨਾਂ ਸੋਚਾਂ ਤੋਂ ਉਭਰਨ ਦੀ ਕੋਸ਼ਿਸ਼ ਕਰਦੀ ਜਿਹੜੀਆਂ ਮੇਰੀ ਹੁੱਜਾਂ ਮਾਰਦੀਆਂ ਤੇ ਪਰੇਸ਼ਾਨ ਕਰਦੀਆਂ। ਉਸ ਦਿਨ ਸਟਾਫ ਰੂਮ ਵਿੱਚ ਛਿੜੀਆਂ ਗੱਲਾਂ ਦਾ ਵਿਸ਼ਾ ਮੇਰੀ ਰੂਹ ਨੂੰ ਟੁੰਬ ਗਿਆ। ਅਸਲ ਵਿੱਚ ਗੱਲਾਂ-ਗੱਲਾਂ ਵਿੱਚ ਗੁਰਸੀਰਤ ਦੀ ਗੱਲ ਤੁਰ ਪਈ। ਗੁਰਸੀਰਤ ਦੀ ਹਾਜ਼ਰੀ ਦਾ ਖਾਨਾ ਖਾਲੀ ਪਿਆ ਸੀ। ਉਹ ਨਾ ਹੀ ਆਪ ਸਕੂਲ ਆਇਆ ਤੇ ਨਾ ਹੀ ਉਹਨੇ ਹਾਲੇ ਤੱਕ ਛੁੱਟੀ ਸੰਬੰਧੀ ਕੋਈ ਸੁਨੇਹਾ ਹੀ ਘੱਲਿਆ ਸੀ। ਸ਼ਾਮ ਲਾਲ ਮਾਸਟਰ ਜੀ ਨੇ ਜਦੋਂ ਗੁਰਸੀਰਤ ਦੀ ਹਾਜ਼ਰੀ ਦਾ ਖਾਲੀ ਖਾਨਾ ਵੇਖਿਆ ਤਾਂ ਅੱਖਾਂ ਤੋਂ ਚਸ਼ਮਾ ਠੀਕ ਕਰਦੇ ਹੋਏ ਆਖਣ ਲੱਗੇ, ਅੱਜ ਤਾਂ ਕਮਾਲ ਹੀ ਹੋ ਗਿਆ, ਅੱਜ ਆਪਾਂ ਸਾਰੇ ਨੰਬਰ ਲੈ ਗਏ, ਗੁਰਸੀਰਤ ਦਾ ਖਾਨਾ ਖਾਲੀ ਪਿਆ। ਅੱਗੇ ਤਾਂ ਸਭ ਤੋਂ ਪਹਿਲਾਂ ਉਹਦੀ ਹਾਜ਼ਰੀ ਲੱਗੀ ਹੁੰਦੀ ਹੈ, ਭਾਵੇਂ ਮੀਂਹ ਹੋਵੇ ਜਾਂ ਹਨੇਰੀ ਝੁੱਲੇ। ਜਦੋਂ ਦਾ ਇਸ ਸਕੂਲ ਵਿੱਚ ਆਇਆ ਮਜ਼ਾਲ ਹੈ ਉਹ ਕਦੀ ਲੇਟ ਆਇਆ ਹੋਵੇ। ਜੇ ਛੁੱਟੀ ਲੈਣੀ ਹੋਵੇ ਤਾਂ ਵੀ ਸਾਝਰੇ ਸੁਨੇਹੇ ਘੱਲ ਦਿੰਦਾ। ਪਰ ਅੱਜ ਹੈਰਾਨੀ ਹੁੰਦੀ ਹੈ, ਅਜਿਹਾ ਕੀ ਹੋ ਗਿਆ? ਸ਼ਾਮ ਲਾਲ ਮਾਸਟਰ ਜੀ ਦੀ ਗੱਲ ਸੁਣ ਯਸ਼ਪਾਲ ਸਰ ਵੀ ਹੱਸਣ ਲੱਗੇ ਤੇ ਗੱਲ ਹਾਸੇ ਵਿੱਚ ਟਾਲਦੇ ਹੋਏ ਕਹਿਣ ਲੱਗੇ, ਦੇਖਿਓ ਕੀ ਪਤਾ ਕੋਈ ਖੁਸ਼ਖਬਰੀ ਲੈ ਕੇ ਆਏ ਮੁੰਡਾ, ਤਿਆਰ ਰਿਹੋ ਮੂੰਹ ਮਿੱਠਾ ਕਰਨ ਲਈ। ਲੱਗਦਾ ਘੋੜੀ ਚੜ੍ਹਨ ਦਾ ਮਨ ਬਣਾ ਲਿਆ ਮੁੰਡੇ ਨੇ। ਯਸ਼ਪਾਲ ਸਰ ਦੀ ਗੱਲ ਸੁਣਦੇ ਸਾਰ ਮਾਸਟਰ ਸ਼ਾਮ ਲਾਲ ਜੀ, ਲੈ ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ, ਕਿਹਨੇ ਦੇਣੀ ਕੁੜੀ ਇਹਨੂੰ? ਚਾਲੀਆਂ ਨੂੰ ਢੁੱਕਣ ਲੱਗਿਆ, ਮੰਜੇ ਤੇ ਮਾਂ ਬਿਮਾਰ ਪਈ ਆ, ਕਿਹੜੀ ਮੱਥਾ ਲਾਊ ਇਹਦੇ ਨਾਲ ਤੇ ਇਹਦੀ ਝੱਲੀ ਮਾਂ ਨਾਲ। ਉਂਝ ਵੀ ਤਾਂ ਇਹ ਬਹੁਤਾ ਹੀ ਸੂਲੀ ਜਿਹਾ ਬੰਦਾ ਤੇ ਉਹ ਜੇ ਬੰਦੇ ਨਾਲ ਕਿਸੇ ਦੀ ਮਸਾਂ ਹੀ ਨਿਭਦੀ ਹੈ, ਨਾਲੇ ਘਰ ਦੀ ਹਾਲਤ ਵੇਖੀਏ। ਸ਼ਾਮ ਲਾਲ ਮਾਸਟਰ ਜੀ ਤੇ ਯਸ਼ਪਾਲ ਸਰ ਦੋਵਾਂ ਦੀਆਂ ਗੱਲਾਂ ਨੂੰ ਮੈਂ ਅਣਸੁਣਿਆ ਕਰਨ ਲਈ ਆਰਤੀ ਮੈਡਮ ਨਾਲ ਗੱਲਾਂ ਵਿੱਚ ਰੁੱਝਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਮੇਰਾ ਧਿਆਨ ਘੜੀ ਮੁੜੀ ਉਹਨਾਂ ਦੀਆਂ ਗੱਲਾਂ ਨਾਲ ਹੀ ਤੁਰਦਾ ਰਿਹਾ। ਜਗਤਾਰ ਮਾਸਟਰ ਜੀ ਕਿਸੇ ਵੀ ਚਰਚਾ ਤੋਂ ਬੇਖਬਰ ਚੁੱਪਚਾਪ ਅਖਬਾਰ ਦੀਆਂ ਸੁਰਖੀਆਂ ਤੇ ਨਜ਼ਰਾਂ ਦੌੜਾਉਣ ਵਿੱਚ ਰੁੱਝੇ ਹੋਏ ਸਨ। ਐਨੇ ਨੂੰ ਗੁਰਸੀਰਤ ਸਰ ਵੀ ਸਟਾਫ ਰੂਮ ਵਿੱਚ ਆ ਪਹੁੰਚੇ। ਸ਼ਾਮ ਲਾਲ ਮਾਸਟਰ ਜੀ ਮੁਸਕਰਾਉਂਦੇ ਹੋਏ, ਕੀ ਗੱਲ ਹੋ ਗਈ ਭਾਈ, ਰਾਜੀ ਖੁਸ਼ੀ ਠੀਕ ਠਾਕ? ਗੁਰਸੀਰਤ ਦੇ ਮੂੰਹ ਦਾ ਰੰਗ ਉੱਡਿਆ ਹੋਇਆ ਤੇ ਮੱਥੇ ਤੇ ਘਬਰਾਹਟ ਦੀਆਂ ਬੂੰਦਾਂ ਝਾਕ ਰਹੀਆਂ ਨੇ। ਉਹਨੇ ਬਿਨਾਂ ਕੋਈ ਜਵਾਬ ਦਿੱਤਿਆਂ ਹਾਜ਼ਰੀ ਲਗਾ ਆਪਣੀ ਜਮਾਤ ਵੱਲ ਪੈਰ ਪੁੱਟਣੇ ਸ਼ੁਰੂ ਕਰ ਦਿੱਤੇ। ਉਸ ਦਾ ਇਸ ਤਰ੍ਹਾਂ ਯਸ਼ਪਾਲ ਸਰ ਤੇ ਸ਼ਾਮ ਲਾਲ ਮਾਸਟਰ ਜੀ ਦੀ ਕਿਸੇ ਵੀ ਗੱਲ ਦਾ ਹੁੰਗਾਰਾ ਭਰੇ ਬਗੈਰ ਉੱਥੋਂ ਖਿਸਕ ਜਾਣ ਤੇ ਯਸ਼ਪਾਲ ਸਰ ਕਹਿਣ ਲੱਗੇ, ਵੇਖੋ ਆਕੜ, ਅਸੀਂ ਖਬਰ ਸਾਰੀ ਪੁੱਛੀ ਹੈ, ਆਪਣੀ ਗਮੀ ਖੁਸ਼ੀ ਦੱਸਣ ਲੱਗੇ ਵੀ ਅੱਜ ਕੱਲ੍ਹ ਦੇ ਲੋਕਾਂ ਦਾ ਜਿਵੇਂ ਮੂੰਹ ਦੁਖਦਾ, ਕਿਵੇਂ ਮੂੰਹ ਘੁੱਟੀ ਰੱਖਦੇ ਆ। ਸ਼ਾਮ ਲਾਲ ਮਾਸਟਰ ਜੀ ਵੀ ਅੱਗੋਂ, ਉਹ ਕੋਈ ਗੱਲ ਨਹੀਂ, ਮੈਨੂੰ ਤਾਂ ਤਰਸ ਆਉਂਦਾ ਵਿਚਾਰੇ ਤੇ, ਰੋਟੀਆਂ ਰਾੜਦਾ ਰਾੜਦਾ ਮਾਨਸਿਕ ਸੰਤੁਲਨ ਗਵਾ ਬੈਠਿਆ ਲੱਗਦਾ। ਦੋਵਾਂ ਦੇ ਠਹਾਕਿਆਂ ਦੀ ਆਵਾਜ਼ ਮੈਨੂੰ ਮੱਲੋ ਮੱਲੀ ਪਰੇਸ਼ਾਨ ਕਰਨ ਲੱਗੀ। ਮੈਂ ਆਪਣੀ ਜਮਾਤ ਵਿੱਚ ਆ ਬੈਠੀ। ਮੈਂ ਗੁਰਸੀਰਤ ਦਾ ਬਹੁਤ ਸਤਿਕਾਰ ਕਰਦੀ ਸਾਂ, ਕਿਉਂਕਿ ਕਦੇ ਵੀ ਉਹਦੇ ਮੂੰਹੋਂ ਕਿਸੇ ਲਈ ਵੱਧ ਘੱਟ ਗੱਲ ਨਹੀਂ ਸੀ ਸੁਣੀ। ਗੁਰਸੀਰਤ ਨਾਲ ਹਮਦਰਦੀ ਦਾ ਇੱਕ ਹੋਰ ਕਾਰਨ ਇਹ ਵੀ ਸੀ ਕਿ ਗੁਰਸੀਰਤ ਦੀ ਕਿਸਮਤ ਵੀ ਮੈਨੂੰ ਨਿਰੀ ਆਪਣੀ ਹੀ ਕਿਸਮਤ ਦੀ ਨਕਲ ਲੱਗਦੀ। ਉਹ ਆਪਣੇ ਪਿਓ ਤੋਂ ਬਾਅਦ ਬਿਮਾਰ ਮਾਂ ਨੂੰ ਸੰਭਾਲਦਾ ਸੰਭਾਲਦਾ ਜ਼ਿੰਦਗੀ ਦੇ ਇਸ ਪੜਾਅ ਤੇ ਆਣ ਖੜਿਆ। ਗੁਰਸੀਰਤ ਦੀ ਮਾਂ ਦਿਮਾਗੀ ਤੌਰ ਤੇ ਪਰੇਸ਼ਾਨ ਜ਼ਿੰਦਗੀ ਨਾਲ ਜੂਝਦੀ ਜੂਝਦੀ ਮੰਜੇ ਤੇ ਆ ਡਿੱਗੀ ਹੈ, ਜਿਸ ਕਾਰਨ ਸਾਰੇ ਘਰ ਦਾ ਕੰਮ ਵੀ ਉਹ ਆਪੇ ਹੀ ਕਰਦਾ। ਭਾਵੇਂ ਮਾਂ ਜਦੋਂ ਸੁਰਤ ਸੰਭਾਲਦੀ ਤਾਂ ਤੜਫਦੀ ਉਹਦਾ ਸਿਹਰੇ ਵਾਲਾ ਮੁਖ ਵੇਖਣ ਲਈ, ਪਰ ਗੁਰਸੀਰਤ ਨੂੰ ਡਰ ਸੀ ਕਿ ਕਿਧਰੇ ਮੇਰੀ ਮਾਂ ਦੀ ਬੇਕਦਰੀ ਨਾ ਹੋ ਜਾਵੇ। ਗੁਰਸੀਰਤ ਦੀ ਕਿਸਮਤ ਆਪਣੀ ਕਿਸਮਤ ਨਾਲ ਮੇਲ ਖਾਂਦੀ ਵੇਖ ਮੇਰੇ ਦਿਲ ਵਿੱਚ ਉਸ ਲਈ ਇੱਕ ਵਿਸ਼ੇਸ਼ ਥਾਂ ਬਣਦੀ ਜਾ ਰਹੀ ਸੀ, ਪਰ ਮੈਂ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਰਿਸ਼ਤੇਦਾਰਾਂ ਦੀ ਇਹ ਝੂਠੀ ਅਫਵਾਹ ਸੱਚ ਸਾਬਤ ਹੋ ਜਾਣੀ ਹੈ ਕਿ ਮੈਂ ਆਪੇ ਮੁੰਡਾ ਪਸੰਦ ਕਰੀ ਬੈਠੀ ਹਾਂ। ਤਾਈਓ ਹਰੇਕ ਰਿਸ਼ਤੇ ਨੂੰ ਬਿਨਾਂ ਵੇਖਿਆਂ ਹੀ ਨਾ ਕਰਦੀ ਰਹੀ।
ਕਦੇ ਸੋਚਦੀ ਇਸ ਉਮਰ ਵਿੱਚ ਚੁੱਕੇ ਮੇਰੇ ਇਸ ਕਦਮ ਨਾਲ ਮੇਰੇ ਭਰਾ ਤੇ ਭੈਣ ਦੇ ਪਰਿਵਾਰਾਂ ਨੂੰ ਕਿਸੇ ਤਰ੍ਹਾਂ ਦੀ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪੈ ਜਾਏ। ਕਦੇ ਸੋਚਦੀ ਮੇਰੇ ਅਜਿਹਾ ਸੋਚਣ ਨਾਲ ਕੀ ਹੁੰਦਾ ਹੈ? ਗੁਰਸੀਰਤ ਦੇ ਦਿਲ ਦਾ ਮੈਨੂੰ ਕੀ ਪਤਾ, ਪਤਾ ਨਹੀਂ ਕੀ ਹੈ ਉਸ ਦੇ ਦਿਲ ਵਿੱਚ ਮੇਰੇ ਲਈ। ਫਿਰ ਕੀ ਫਾਇਦਾ ਅਜਿਹੇ ਖਿਆਲਾਂ ਦੀਆਂ ਤੰਦਾਂ ਬੁਣਨ ਦਾ, ਜਿਨ੍ਹਾਂ ਦੇ ਸਿਰਿਆਂ ਦਾ ਪਤਾ ਹੀ ਨਾ ਚੱਲੇ ਕਿੱਧਰ ਉਲਝੇ ਪਏ। ਇਹਨਾਂ ਗੱਲਾਂ ਨੂੰ ਵਿਚਾਰਦੇ ਹੋਏ ਮੈਂ ਆਪਣੇ ਮਨ ਅੰਦਰਲੀ ਖਲਬਲੀ ਨੂੰ ਆਪਣੇ ਫਰਜ਼ਾਂ ਦੇ ਪਾਵਿਆਂ ਹੇਠ ਹਮੇਸ਼ਾ ਬੇਦਰਦੀ ਨਾਲ ਦਰੜ ਦਿੰਦੀ। ਸਕੂਲ ਵਿੱਚ ਮੈਂ ਸਾਰਾ ਦਿਨ ਇਹਨਾਂ ਗੱਲਾਂ ਨਾਲ ਹੀ ਦੋ ਚਾਰ ਹੁੰਦੀ ਰਹੀ। ਕਾਰਾ ਉਗੜੇ ਦੁਗੜੇ ਖਿਆਲਾਂ 'ਚ ਘਿਰੀ ਚੁੱਪਚਾਪ ਆਪਣੇ ਬਿਸਤਰੇ ਤੇ ਜਾ ਪਈ। ਬੇਬੇ ਮੇਰੇ ਚਿਹਰੇ ਨੂੰ ਪੜ੍ਹਨ ਵਿੱਚ ਮਾਹਰ ਸੀ। ਉਹ ਮੇਰੇ ਮਨ ਅੰਦਰ ਚੱਲ ਰਹੀ ਕਿਸੇ ਵੀ ਉਥਲ-ਪੁਥਲ ਨੂੰ ਝਟ ਪਛਾਣ ਲੈਂਦੀ। ਅੱਜ ਉਹ ਮੇਰੀ ਚੁੱਪੀ ਨੂੰ ਸੁਣਨ ਦੀ ਕੋਸ਼ਿਸ਼ ਵਿੱਚ ਸੀ ਕਿ ਇੰਨੇ ਨੂੰ ਮੇਰਾ ਭਤੀਜਾ ਸ਼ਾਨੂ ਮੇਰੇ ਕੋਲ ਆ ਬੈਠਿਆ ਤੇ ਆਪਣੀਆਂ ਭੋਲੀਆਂ ਭੋਲੀਆਂ ਗੱਲਾਂ ਨਾਲ ਮੈਨੂੰ ਖਿਆਲਾਂ ਦੇ ਜੰਗਲਾਂ ਵਿੱਚੋਂ ਕੱਢ ਲਿਆ। ਮਾਸੂਮ ਭਤੀਜੇ ਦੀਆਂ ਮਾਸੂਮ ਗੱਲਾਂ ਨਾਲ ਮੇਰੇ ਅੰਦਰ ਨਵੀਂ ਜਾਨ ਪੈ ਗਈ। ਮੈਂ ਬੇਬੇ ਦੇ ਮੰਜੇ ਦੀ ਬਾਹੀ ਤੇ ਜਾ ਬੈਠੀ। ਬੇਬੇ ਦੀਆਂ ਅੱਖਾਂ ਮੇਰੇ ਚਿਹਰੇ ਤੇ ਟਿਕ ਗਈਆਂ, ਪਰ ਚਾਹੁੰਦੇ ਹੋਏ ਵੀ ਬੇਬੇ ਮੈਨੂੰ ਕੁਝ ਨਾ ਪੁੱਛ ਸਕੀ ਤੇ ਉਹਦੇ ਮਨ ਵਿੱਚ ਉੱਭਰੇ ਪ੍ਰਸ਼ਨ ਉਹਦੇ ਮਨ ਦੀਆਂ ਕੰਧਾਂ ਨਾਲ ਚਿਪਕੇ ਰਹਿ ਗਏ। ਮੈਂ ਬੇਬੇ ਨਾਲ ਹੋਰ ਹੋਰ ਗੱਲਾਂ 'ਚ ਰੁੱਝ ਗਈ। ਤਰਨ ਛੱਤ ਤੇ ਸੁੱਕਣੇ ਪਏ ਕੱਪੜੇ ਲਾਹੁਣ ਚਲੀ ਗਈ। ਸ਼ਾਨੂ ਕਦੇ ਬੇਬੇ ਤੇ ਕਦੇ ਮੇਰੇ ਨਾਲ ਕੋਈ ਨਾ ਕੋਈ ਗੱਲ ਛੋਹ ਲੈਂਦਾ। ਉਹ ਸਾਡੇ ਦੋਹਾਂ ਦੁਆਲੇ ਆਪਣੀ ਛੋਟੀ ਜਿਹੀ ਸਾਈਕਲ ਤੇ ਚੱਕਰ ਕੱਟ ਰਿਹਾ ਸੀ। ਅਚਾਨਕ ਪਤਾ ਹੀ ਨਾ ਚੱਲਿਆ ਕਦੋਂ ਉਹ ਆਪਣੀ ਸਾਈਕਲ ਖੜ੍ਹੀ ਕਰ ਪੌੜੀਆਂ ਵੱਲ ਨੂੰ ਤੁਰ ਪਿਆ। ਹਾਲੇ ਪੰਜ ਛੇ ਪੌੜੀਆਂ ਹੀ ਚੜ੍ਹਿਆ ਸੀ ਕਿ ਅਚਾਨਕ ਉਹਦਾ ਪੈਰ ਉਖੜ ਗਿਆ ਤੇ ਉਹ ਗਲੋਟੀਆਂ ਖਾਂਦਾ ਹੇਠਾਂ ਡਿੱਗਿਆ। ਉਹਦੀ ਚੀਕ ਸੁਣ ਮੈਂ ਉਹਦੇ ਵੱਲ ਭੱਜੀ ਗਈ। ਸ਼ਾਨੂ ਦੇ ਮੱਥੇ ਤੋਂ ਖੂਨ ਦੀਆਂ ਤਤੀਰੀਆਂ ਵਹਿ ਰਹੀਆਂ ਸਨ। ਐਨੇ ਨੂੰ ਤਰਨ ਵੀ ਪੌੜੀਆਂ ਤੋਂ ਭੱਜੀ ਆਈ। ਆਪਣੇ ਪੁੱਤ ਦੇ ਮੱਥੇ ਤੇ ਲਹੂ ਵੇਖ ਜਿਵੇਂ ਉਹ ਕਮਲੀ ਜਿਹੀ ਹੋ ਗਈ ਹੋਵੇ। ਮਾਂ ਦੀ ਮਮਤਾ ਅਜਿਹੀ ਹੀ ਹੁੰਦੀ ਹੈ। ਉਹਨੇ ਚਪਟਾ ਮਾਰ ਸ਼ਾਨੂ ਨੂੰ ਮੇਰੇ ਹੱਥੋਂ ਖੋਹ ਲਿਆ ਤੇ ਇੱਕੋ ਸਾਹ ਬੋਲਣ ਲੱਗੀ, ਤੁਸੀਂ ਦੋਵੇਂ ਗੱਲਾਂ 'ਚ ਰੁੱਝੀਆਂ ਹੋਈਆਂ, ਮੇਰਾ ਪੁੱਤ ਤਾਂ ਵੇਖ ਲੈਂਦੀਆਂ। ਮੈਂ ਦੋ ਮਿੰਟ ਲਈ ਪਾਸੇ ਕੀ ਹੋਈ, ਤੁਸੀਂ ਤਾਂ ਮੇਰੇ ਫੁੱਲ ਵਰਗੇ ਜਵਾਕ ਨੂੰ ਹੀ ਭੁੱਲ ਗਈਆਂ। ਮੈਂ ਕਾਹਲੀ ਨਾਲ ਐਕਟਿਵਾ ਸਟਾਰਟ ਕੀਤਾ ਤੇ ਗੇਟ ਤੋਂ ਬਾਹਰ ਆ ਕੇ ਆਖਿਆ, ਤਰਨ ਬੈਠ ਛੇਤੀ, ਲਾਂਭੇ ਫੇਰ ਦੇ ਲਵੀਂ। ਤਰਨ ਸ਼ਾਨੂ ਨੂੰ ਚੁੱਕ ਐਕਟਿਵਾ ਤੇ ਬੈਠਦੀ ਹੋਈ ਕਹਿਣ ਲੱਗੀ, ਦੀਦੀ ਤੁਹਾਨੂੰ ਕੀ ਪਤਾ ਮੇਰੇ ਤੇ ਕੀ ਬੀਤ ਰਹੀ ਹੈ? ਪੁੱਤ ਦਾ ਡੁੱਲ੍ਹਿਆ ਲਹੂ ਵੇਖ ਕੇ ਜੇ ਤੁਸੀਂ ਢਿੱਡੋਂ ਜੰਮਿਆ ਹੁੰਦਾ ਫੇਰ ਪਤਾ ਲੱਗਦਾ ਤੁਹਾਨੂੰ ਇੱਕ ਮਾਂ ਦੇ ਦਿਲ ਦਾ। ਤਰਨ ਦੀਆਂ ਜਾਣੇ ਅਣਜਾਣੇ ਵਿੱਚ ਕਹੀਆਂ ਇਹ ਗੱਲਾਂ ਮੇਰਾ ਕਾਲਜਾ ਚੀਰ ਗਈਆਂ। ਮੇਰੀਆਂ ਅੱਖਾਂ 'ਚੋਂ ਅੱਥਰੂ ਤਾਂ ਪਹਿਲਾਂ ਹੀ ਵਹਿ ਰਹੇ ਸਨ, ਹੁਣ ਮੇਰੀ ਰੂਹ ਵੀ ਪੂਰੀ ਤਰ੍ਹਾਂ ਛਲਨੀ ਹੋ ਗਈ ਸੀ। ਮੈਂ ਤਰਨ ਨੂੰ ਲੈ ਛੇਤੀ ਹਸਪਤਾਲ ਜਾ ਪਹੁੰਚੀ। ਡਾਕਟਰ ਨੇ ਉਦੋਂ ਹੀ ਸ਼ਾਨੂ ਨੂੰ ਸੰਭਾਲ ਲਿਆ। ਰੱਬ ਦਾ ਸ਼ੁਕਰ ਸੀ ਕਿ ਕੋਈ ਅੰਦਰੂਨੀ ਸੱਟ ਚੋਟ ਨਹੀਂ ਸੀ ਆਈ। ਮੱਥੇ ਤੇ ਟਾਂਕੇ ਲੱਗੇ। ਉਹ ਛੇਤੀ ਹੀ ਹੋਸ਼ ਵਿੱਚ ਆ ਗਿਆ। ਅਸਲ ਵਿੱਚ ਉਹ ਪੌੜੀਆਂ ਤੋਂ ਡਿੱਗ ਕੇ ਡਰ ਨਾਲ ਬੇਹੋਸ਼ ਹੋ ਗਿਆ ਸੀ। ਸ਼ਾਨੂ ਦੀਆਂ ਰਿਪੋਰਟਾਂ ਵੇਖ ਮੇਰੇ ਸਾਹ ਵਿੱਚ ਸਾਹ ਆ ਗਏ। ਭਾਵੇਂ ਸ਼ਾਨੂ ਨੂੰ ਤਾਂ ਦੂਜੇ ਦਿਨ ਹੀ ਹਸਪਤਾਲ ਤੋਂ ਛੁੱਟੀ ਮਿਲ ਗਈ, ਪਰ ਤਰਨ ਦੇ ਮੂੰਹੋਂ ਨਿਕਲੇ ਸ਼ਬਦਾਂ ਦੇ ਸੂਲ ਮੈਨੂੰ ਦਿਨ ਰਾਤ ਚੁੱਭਦੇ ਰਹਿੰਦੇ।
ਮੈਂ ਸੋਚਦੀ ਕਿ ਜੇਕਰ ਮੇਰੇ ਮਾਂ-ਪਿਓ ਜਿਉਂਦੇ ਹੁੰਦੇ ਤਾਂ ਹੁਣ ਤੱਕ ਮੈਂ ਵੀ ਮਾਂ ਬਣਨ ਦੀ ਪੀੜ ਹੰਢਾ ਚੁੱਕੀ ਹੁੰਦੀ। ਮੈਂ ਵੀ ਆਪਣੇ ਢਿੱਡੋਂ ਜੰਮੇ ਜੀਆਂ ਨਾਲ ਮਮਤਾ ਦੀਆਂ ਪੀਂਘਾਂ ਦੇ ਹੁਲਾਰੇ ਲੈਂਦੀ। ਮੈਂ ਆਪਣੇ ਭੈਣ ਭਰਾਵਾਂ ਦੀ ਤਰ੍ਹਾਂ ਆਪਣੇ ਘਰ ਵਿੱਚ ਖੁਸ਼ੀਆਂ ਦੇ ਰੰਗ ਵੇਖਦੀ। ਬੇਬੇ ਵੀ ਤਰਨ ਦੇ ਉਸ ਦਿਨ ਦੇ ਵਤੀਰੇ ਨਾਲ ਮੇਰੇ ਲਈ ਹੋਰ ਚਿੰਤਾ ਵਿੱਚ ਡੁੱਬ ਗਈ। ਉਹ ਮੈਨੂੰ ਆਖਦੀ, ਤੇਰੀ ਪਹਾੜ ਜਿੱਡੀ ਜ਼ਿੰਦਗੀ ਬਿਨਾਂ ਕਿਸੇ ਦੁੱਖ ਸੁੱਖ ਦੇ ਸਾਥੀ ਦੇ ਕਿਵੇਂ ਲੰਘੇਗੀ? ਮੇਰੀ ਪੋਤੀ ਦੇ ਭਾਗ ਰੱਬ ਨੇ ਕਿਹੜੀ ਕਲਮ ਨਾਲ ਲਿਖ ਦਿੱਤੇ, ਜਿਹਦੇ ਨਾਲ ਸੁੱਖ ਨਾਂ ਦੇ ਹਰਫ ਹੀ ਲਿਖਣਾ ਭੁੱਲ ਗਿਆ। ਹੁਣ ਤਾਂ ਗੁਰਬਾਜ਼ ਵੀ ਮੇਰੇ ਕੋਲ ਘੱਟ ਹੀ ਖੜਦਾ ਬਹਿੰਦਾ। ਉਹ ਵੀ ਕਦੇ ਦਫ਼ਤਰੀ ਕੰਮਾਂ ਵਿੱਚ ਰੁੱਝਿਆ ਹੁੰਦਾ ਤੇ ਕਦੇ-ਕਦੇ ਕਿਸੇ ਹੋਰ ਘਰੇਲੂ ਜ਼ਿੰਮੇਵਾਰੀ ਵਿੱਚ। ਹੁਣ ਮੈਨੂੰ ਪੰਜ ਜੀਆਂ ਦਾ ਘਰ ਵੀ ਸੁੰਨਾ ਸੁੰਨਾ ਜਾਪਦਾ। ਮੈਂ ਆਪਣੀਆਂ ਪਰੇਸ਼ਾਨੀਆਂ ਵਿੱਚ ਘਿਰੀ ਹੋਈ ਇੰਜ ਮਹਿਸੂਸ ਕਰਦੀ ਜਿਵੇਂ ਗੁਰਬਾਜ਼ ਵੀ ਹੁਣ ਪਹਿਲਾਂ ਵਰਗਾ ਗੁਰਬਾਜ਼ ਨਹੀਂ ਰਿਹਾ। ਉਹ ਬਹੁਤ ਬਦਲ ਗਿਆ ਹੈ, ਜਦੋਂ ਕਿ ਸਮੇਂ ਤੇ ਹਾਲਾਤ ਕਾਰਨ ਗੁਰਬਾਜ਼ ਮੈਨੂੰ ਪੂਰਾ ਸਮਾਂ ਨਹੀਂ ਸੀ ਦੇ ਪਾ ਰਿਹਾ। ਮੈਨੂੰ ਇੰਜ ਲੱਗਣ ਲੱਗਿਆ ਜਿਵੇਂ ਮੈਂ ਹੁਣ ਕੋਈ ਅਣਚਾਹਿਆ ਜੀ ਹੋਵਾਂ ਇਸ ਘਰ ਵਿੱਚ, ਜਿਸ ਘਰ ਵਿੱਚ ਮੇਰਾ ਕਦੇ ਬਚਪਨ ਬੀਤਿਆ, ਕਦੇ ਮੇਰੀ ਸਰਦਾਰੀ ਸੀ। ਮੈਂ ਘਰੋਂ ਸਵੇਰੇ ਤਿਆਰ ਹੋ ਸਕੂਲ ਜਾਂਦੀ ਤੇ ਸਕੂਲ ਤੋਂ ਵਾਪਸ ਆ ਕੇ ਆਪਣੇ ਕਮਰੇ ਵਿੱਚ ਪਈ ਕਿਤਾਬਾਂ ਨਾਲ ਸਾਂਝਾਂ ਪਾ ਆਪਣੇ ਆਪ ਨੂੰ ਖੁਸ਼ ਰੱਖਣ ਦਾ ਯਤਨ ਕਰਦੀ ਜਾਂ ਫਿਰ ਬੇਬੇ ਕੋਲ ਬੈਠ ਪੁਰਾਣੀਆਂ ਯਾਦਾਂ ਦੇ ਖਿਲਰੇ ਟੋਟੇ ਇਕੱਠੇ ਕਰਦੀ ਰਹਿੰਦੀ। ਤਰਨ ਦੇ ਦਿਨੋਂ ਦਿਨ ਮੇਰੇ ਲਈ ਰੁੱਖੇ ਵਤੀਰੇ ਨੂੰ ਵੇਖ ਬੇਬੇ ਅੰਦਰੋਂ ਅੰਦਰ ਖਪਦੀ ਰਹਿੰਦੀ, ਪਰ ਉਹਨੇ ਮੇਰੇ ਲਈ ਸੁਪਨੇ ਸਜਾਉਣੇ ਨਾ ਛੱਡੇ। ਰੰਗਲੀ ਮਹਿੰਦੀ ਭਰੇ ਹੱਥਾਂ ਦੇ ਸੁਪਨੇ, ਲਾਲ ਚੂੜੇ ਨਾਲ ਗੱਲਾਂ ਕਰਦੀ ਮੈਨੂੰ ਵੇਖਣ ਲਈ ਉਹਦੀਆਂ ਅੱਖਾਂ ਨਿੱਤ ਰਾਤ ਨੂੰ ਸੌਣ ਵੇਲੇ ਸੁਪਨੇ ਬੁਣਦੀਆਂ ਤੇ ਸਾਰੀ ਰਾਤ ਉਹ ਨਵੇਂ-ਨਵੇਂ ਨਮੂਨੇ ਘੜਦੀਆਂ ਰਹਿੰਦੀਆਂ। ਬੇਬੇ ਕਈ ਵਾਰ ਜਦੋਂ ਆਪਣੀ ਚੇਤਿਆਂ ਦੀ ਚੰਗੇਰ ਚੁੱਕ ਕੇ ਬੈਠ ਜਾਂਦੀ ਤੇ ਉਹਨੂੰ ਫਰੋਲਦਿਆਂ ਫਰੋਲਦਿਆਂ ਆਪਣੇ ਪੁੱਤ ਨੂੰਹ ਦੀਆਂ ਯਾਦਾਂ ਨੂੰ ਅੱਖਾਂ ਮੂਹਰੇ ਰੱਖ ਕੇ ਹੌਂਕੇ ਭਰ ਭਰ ਝੁਰੜੀਆਂ ਦੇ ਰਾਹੇ ਤਿਪ ਤਿਪ ਹੰਝੂ ਕੇਰਦੀ ਹੋਈ ਸੁਰਤ ਗੁਆ ਬੈਠਦੀ। ਉਹ ਉੱਚੀ ਉੱਚੀ ਹਾਏ ਦੁਹਾਈ ਪਾਉਣ ਲੱਗਦੀ। ਮੈਂ ਉੱਠ ਪੈਂਦੀ, ਆਪਣੀ ਦਾਦੀ ਨੂੰ ਜਵਾਕਾਂ ਵਾਂਗੂ ਚੁੱਪ ਕਰਾਉਂਦੀ ਹੋਈ ਕਦੇ ਪਾਣੀ ਦਾ ਘੁੱਟ ਪਿਲਾਉਂਦੀ ਤੇ ਕਦੇ ਉਹਨੂੰ ਆਪਣੇ ਕਲਾਵੇ ਵਿੱਚ ਭਰ ਲੈਂਦੀ। ਬਾਕੀ ਅਗਲੇ ਅੰਕ ਵਿੱਚ।